ਕਿਸਾਨਾਂ ਨੂੰ ਰੋਕ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ ਔਰ ਅਸੀਂ ਇਸ ਸਟੇਜ ਦੇ ਉੱਤੋਂ ਚੇਤਾਵਨੀ ਦੇਣੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ, ਭਲਾ ਹਰਿਆਣੇ ਤੋਂ, ਰਾਜਸਥਾਨ ਤੋਂ, ਪੰਜਾਬ ਤੋਂ, ਦੇਸ਼ ਦੇ ਕੋਨੇ-ਕੋਨੇ ਤੋਂ ਅੱਜ ਦੀ ਇਸ ਕਿਸਾਨ ਮਹਾਂਪੰਚਾਇਤ ਦੇ ਵਿੱਚ ਕਿਸਾਨਾਂ ਨੇ ਪਹੁੰਚਣਾ ਹੈ ਤੇ ਜੇਕਰ ਤੁਸੀਂ ਇਹ ਰਵੱਈਆ ਰੱਖਿਆ, ਕਿਸਾਨਾਂ ਨੂੰ ਜਗ੍ਹਾ ਜਗ੍ਹਾ ਰੋਕ ਕੇ ਉਹਨਾਂ ਨੂੰ ਪਰੇਸ਼ਾਨ ਕਰਨ ਵਾਲਾ ਰਵੱਈਆ ਰੱਖਿਆ, ਤਾਂ ਫਿਰ ਆ ਸੰਗਤ ਹੈ ਜਿਹੜੀ, ਇਹ ਫਿਰ ਥੋਥੋਂ ਸਾਂਭੀ ਨਹੀਂ ਜਾਣੀ। ਆਪ ਦਾ ਪੜ੍ਹਿਆ ਵਿਚਾਰ ਲਓ। ਅਸੀਂ ਬੇਨਤੀ ਕਰਦੇ ਹਾਂ, ਭਲਾਂ ਦੀ ਹਰਿਆਣਾ ਪੁਲਿਸ ਪ੍ਰਸ਼ਾਸਨ ਹੈ, ਭਲਾਂ ਦੀ ਪੰਜਾਬ ਪੁਲਿਸ ਪ੍ਰਸ਼ਾਸਨ ਹੈ, ਇਸ ਕਿਸਾਨ ਮਹਾਂਪੰਚਾਇਤ ਦੇ ਵਿੱਚ ਆਉਣ ਵਾਲੀ ਸੰਗਤ ਨੂੰ, ਆਉਣ ਵਾਲੇ ਲੋਕਾਂ ਨੂੰ ਕੋਈ ਰਾਹ ਵਿੱਚ ਪਰੇਸ਼ਾਨੀ ਨਾ ਕੀਤੀ ਜਾਵੇ। ਅਸੀਂ ਨਹੀਂ ਚਾਹੁੰਦੇ ਕੋਈ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਖੜ੍ਹੀ ਕੀਤੀ ਜਾਵੇ, ਤੁਸੀਂ ਆਪ ਜ਼ਿੰਮੇਵਾਰ ਹੋਵੋਗੇ। ਇਸ ਕਰਕੇ ਕਹੋ ਆਪਣੀਆਂ ਸਰਕਾਰਾਂ ਨੂੰ, ਜੇਕਰ ਤੁਹਾਨੂੰ ਇਹਨਾਂ ਚੀਜ਼ਾਂ ਦਾ ਅੜਿੱਕਾ ਹੈ ਤਾਂ ਉਹ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਮੰਨਣ ਤੇ ਨਾ ਕੋਈ ਪਰੇਸ਼ਾਨੀ ਆਵੇ ਤੇ ਨਾ ਕਿਸਾਨ ਪਰੇਸ਼ਾਨ ਹੋਣ। ਇਸ ਕਰਕੇ ਧਿਆਨ ਕਰੋ ਪ੍ਰਸ਼ਾਸਨ, ਕਿਸੇ ਵੀ ਪਾਸਿਓਂ ਕਿਸੇ ਸੰਗਤ ਨੂੰ ਇਸ ਕਾਨਫਰੰਸ ਵਿੱਚ ਆਉਣ ਲਈ ਨੂੰ ਰੋਕਿਆ ਨਾ ਜਾਵੇ। ਕੁਲਵਿੰਦਰ ਸਿੰਘ ਜੀ ਮਛਿਆਣਾ, ਜ਼ਿਲ੍ਹਾ ਪ੍ਰਧਾਨ ਜਲੰਧਰ, ਉਹ ਆਉਣ ਸਟੇਜ ਤੇ। ਕੁਲਵਿੰਦਰ ਸਿੰਘ ਜੀ ਮਛਿਆਣਾ, ਜ਼ਿਲ੍ਹਾ ਪ੍ਰਧਾਨ ਜਲੰਧਰ ਬੀਕੇਯੂ ਏਕਤਾ ਸਿੱਧੂਪੁਰ, ਉਹ ਆਪ ਦੇ ਨਾਲ ਆਪਣੀ ਗੱਲ ਸਾਂਝੀ ਕਰਨਗੇ। ਸਾਰੇ ਪੰਡਾਲ ਨੂੰ ਕਰੀਏ ਗਰਮ, ਨਾਅਰਿਆਂ ਦਾ ਜਵਾਬ ਨਾਅਰਿਆਂ ਵਿੱਚ ਬੜੇ ਜੋਸ਼ ਨਾਲ ਆਉਣਾ ਚਾਹੀਦਾ ਹੈ। ਇਹ ਆਵਾਜ਼ ਉਸ ਦਿੱਲੀ ਦਰਬਾਰ ਤੱਕ ਜਾਣੀ ਚਾਹੀਦੀ ਹੈ, ਜਿਹੜੇ ਲੋਕਾਂ ਦੇ ਮੰਨੀਆਂ ਹੋਈਆਂ ਮੰਗਾਂ ਨੂੰ ਮਨਵਾਉਣ ਲਈ ਤੁਸੀਂ ਆਏ ਹੋ। ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਆਓ ਜੀ, ਕੁਲਵਿੰਦਰ ਸਿੰਘ ਜੀ ਮਛਿਆਣਾ, ਜ਼ਿਲ੍ਹਾ ਪ੍ਰਧਾਨ ਜਲੰਧਰ ਬੀਕੇਯੂ ਏਕਤਾ ਸਿੱਧੂਪੁਰ। ਇਸ ਤੋਂ ਬਾਅਦ ਸੁਰਜੀਤ ਸਿੰਘ ਜੀ ਫਤਿਹਗੜ੍ਹ ਭਾਦਸੋਂ, ਜ਼ਿਲ੍ਹਾ ਪ੍ਰਧਾਨ ਸੰਗਰੂਰ ਬੀਕੇਯੂ ਏਕਤਾ ਸਿੱਧੂਪੁਰ, ਉਹ ਤਿਆਰ ਰਹਿਣ ਜੀ, ਮੰਚ ਦੇ ਉੱਪਰ ਆ ਜਾਣ। ਆਓ ਜੀ ਕੁਲਵਿੰਦਰ ਸਿੰਘ।
ਪ੍ਰਧਾਨ ਜੀ, ਇੱਥੇ ਬਹਿਣਗੇ ਵੀ ਲੋਕੀ? ਹਾਂ, ਜਿਹੜੇ ਮੇਨ ਜਿਹਨੇ ਬੋਲਣਾ, ਕਿਉਂਕਿ ਆਪਾਂ ਇਹ ਜਿਹੜਾ ਕੈਮਰਾ ਨਾ ਆਡੀਅੰਸ ਤੇ ਰੱਖਣਾ ਇੱਕ। ਹਾਂ, ਇੱਕ ਕੈਮਰਾ ਆਡੀਅੰਸ ਤੇ ਰੱਖਣਾ।
ਕਿਸਾਨ ਮਹਾਂਪੰਚਾਇਤ ਦਾ ਹਿੱਸਾ ਬਣ ਰਹੇ ਔਰ ਦੋਨਾਂ ਫੋਰਮਾਂ ਦੇ ਲੀਡਰ ਸਾਹਿਬਾਨ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਗਜੀਤ ਸਿੰਘ ਡੱਲੇਵਾਲ ਲਗਾਤਾਰ 40 ਦਿਨ ਤੋਂ ਮਰਨ ਵਰਤ ਤੇ ਬੈਠੇ ਹਨ। ਕੀ ਕਾਰਨ ਹੈ ਕਿ 13 ਮਹੀਨੇ ਦਿੱਲੀ ਦੇ ਬਰੂਹਾਂ ਤੇ ਬੈਠਣ ਤੋਂ ਬਾਵਜੂਦ ਅੱਜ ਅਸੀਂ ਫੇਰ ਇੱਥੇ 40 ਦਿਨ ਤੋਂ ਮਰਨ ਵਰਤ ਵਿੱਚ ਪਹੁੰਚੇ ਆਂ? ਇਹਦੇ ਪਿੱਛੇ ਕਾਰਨ ਕੀ ਹੈ? ਕੁਝ ਸਤਰਾਂ ਨੇ ਕਿ लम्हों ने खता की, सदियों ने सजा पाई। ਉਹ ਲਮਹੇ ਜਦੋਂ ਅਸੀਂ 13 ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਜੰਗ ਲੜ ਰਹੇ ਸੀ, ਇਸ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤਿੰਨੇ ਕਾਨੂੰਨ ਵਾਪਸ ਲੈਣ ਲਈ ਐਲਾਨ ਕੀਤਾ ਤੇ ਸਮੂਹ ਲੀਡਰਸ਼ਿਪ ਆਪਣੇ ਦਿਲਾਂ ਵਿੱਚ ਪੰਜਾਬ ਨੂੰ ਵਾਪਸ ਆ ਗਈ, ਦਿਲਾਂ ਵਿੱਚ ਇਹ ਭਾਵਨਾ ਕਿ ਅਸੀਂ ਕੁਰਸੀ ਪ੍ਰਾਪਤ ਕਰ ਲਈਏ। ਤੇ ਜੇ ਉਸ ਵੇਲੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੀ ਗੱਲ ਮੰਨੀ ਹੁੰਦੀ ਤੇ ਮੈਨੂੰ ਲੱਗਦਾ ਅੱਜ ਸਾਨੂੰ ਅੱਜ ਇੱਥੇ ਬੈਠਣਾ ਨਾ ਪੈਂਦਾ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਨਾ ਸ਼ੁਰੂ ਕਰਨਾ ਪੈਂਦਾ। ਸੋ ਅੱਜ ਉਹ ਲੀਡਰਸ਼ਿਪ, ਉਹ ਜਥੇਬੰਦੀਆਂ ਜਿਹੜੀਆਂ ਕਿਸਾਨੀ ਦੀਆਂ ਖਾਂਦੀਆਂ ਨੇ ਤੇ ਇਸ ਮੋਰਚੇ ਦੇ ਪੈਰਲਲ ਪ੍ਰੋਗਰਾਮ ਰੱਖ ਕੇ ਇਹ ਦੱਸਣ ਦੀ ਕੋਸ਼ਿਸ਼ ਕਰਦੀਆਂ ਨੇ ਕਿ ਲੜਾਈ ਕਿਸਾਨੀ ਦੀ ਅਸੀਂ ਲੜ ਰਹੇ ਹਾਂ। ਭਰਾਵੋ, ਜੇ ਅੱਜ ਵੀ ਅਸੀਂ ਸੁਚੇਤ ਨਾ ਹੋਏ, ਇਸ ਕਿਸਾਨ ਨੇਤਾ ਨੂੰ ਅਸੀਂ ਬਚਾ ਨਾ ਪਾਏ, ਤੇ ਮੈਨੂੰ ਲੱਗਦਾ ਪੰਜਾਬ ਦਾ ਭਵਿੱਖ, ਪੂਰੇ ਦੇਸ਼ ਦੀ ਕਿਸਾਨੀ ਦਾ ਭਵਿੱਖ ਉਹ ਬਹੁਤ ਜ਼ਿਆਦਾ ਅੰਧੇਰੇ ਵਿੱਚ ਜਾਣ ਵਾਲਾ। ਅੱਜ ਵੀ ਜੇ ਅਸੀਂ ਸੁਚੇਤ ਨਾ ਹੋਏ, ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸਾਨੀ ਮੰਗਾਂ ਨੂੰ ਲੈ ਕੇ, ਸਵਾਮੀਨਾਥਨ ਦੀ ਰਿਪੋਰਟ ਨੂੰ ਲੈ ਕੇ ਆਪਣਾ ਮਰਨ ਵਰਤ ਰੱਖ ਕੇ ਬੈਠੇ ਨੇ। ਜਿਹੜੇ ਲੋਕ ਕਹਿੰਦੇ ਨੇ ਕਿ ਉਹਨਾਂ ਨੂੰ ਸਾਡੇ ਨਾਲ ਸਲਾਹ ਕਰ ਲੈਣੀ ਚਾਹੀਦੀ ਸੀ, ਇੱਕ ਵਾਰ ਜਰਾ ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਬਿਆਨ ਧਿਆਨ ਨਾਲ ਵਾਚਣ ਕਿ ਦੇਸ਼ ਦੀ ਸੁਪਰੀਮ ਕੋਰਟ ਇਹ ਕਹਿੰਦੀ ਕਿ ਸਾਨੂੰ ਜਗਜੀਤ ਸਿੰਘ ਡੱਲੇਵਾਲ ਦੀ ਦੇਸ਼ ਲਈ ਜਾਨ ਪਿਆਰੀ ਹੈ, ਪਰ ਉਹ ਨੇਤਾ ਦਾ ਬਿਆਨ ਜਰਾ ਸੁਣ ਕੇ ਦੇਖਿਓ। ਉਹ ਕਹਿੰਦਾ, ਮੇਰੀ ਜਾਨ ਨਾਲੋਂ ਤੁਸੀਂ ਪਰਵਾਹ ਉਹਨਾਂ ਕਿਸਾਨਾਂ ਦੀ ਕਰੋ ਜਿਹੜੇ ਕਿਸਾਨ ਆਪਣੀ ਫਸਲ ਦਾ ਭਾਅ ਨਾ ਮਿਲਣ ਕਰਕੇ ਖੁਦਕੁਸ਼ੀਆਂ ਦੇ ਰਸਤੇ ਤੇ ਪੈ ਗਏ ਹਨ। ਕਿਸਾਨ ਭਰਾਵੋ, ਆਪਾਂ ਮਾਲਵੇ ਵਿੱਚ ਬੈਠੇ ਆ ਤੇ ਕਿਸਾਨ ਦਾ 2 ਲੱਖ ਦਾ ਕਰਜ਼ਾ ਲਾਹੁੰਦਿਆਂ ਤੇ ਤਿੰਨ ਪੀੜ੍ਹੀਆਂ ਖਤਮ ਹੋ ਗਈਆਂ। ਤੇ ਹਾਲੇ ਇਹ ਲੋਕ ਕਹਿੰਦੇ ਨੇ ਕਿ ਸਾਡੇ ਨਾਲ ਸਲਾਹ ਕਰ ਲਓ, ਅੰਦੋਲਨ ਵਾਪਸ ਲੈ ਕੇ ਸਾਡੇ ਕੋਲ ਆ ਜਾਓ ਤੇ ਫੇਰ ਅੰਦੋਲਨ ਲੜਾਂਗੇ। ਸੋ ਮੈਂ ਉਹਨਾਂ ਲੀਡਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਹ ਤੁਹਾਡਾ ਇਕੱਠ, ਇਸ ਮਹਾਂਪੰਚਾਇਤ ਦਾ ਇਕੱਠ ਅੱਜ ਇੱਕ ਲਕੀਰ ਖਿੱਚੇਗਾ ਕਿ ਕਿਸਾਨੀ ਵਾਲੇ ਪਾਸੇ ਕੌਣ ਖੜ੍ਹਾ ਤੇ ਸਰਕਾਰ ਵਾਲੇ ਪਾਸੇ ਕੌਣ ਖੜ੍ਹਾ। ਮੇਰਾ ਸਮਾਂ ਸਮਾਪਤ ਹੈ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਧੰਨਵਾਦ ਕੁਲਵਿੰਦਰ ਸਿੰਘ ਜੀ ਮਸ਼ਿਆਣਾ, ਜਿਨ੍ਹਾਂ ਸੱਜਣਾਂ ਦੇ ਇਸ ਮੋਰਚੇ ਨੂੰ ਆਰਥਿਕ ਸਹਾਇਤਾ ਆਈ ਹੈ ਸਟੇਜ ਨੂੰ, ਉਹਨਾਂ ਦੇ ਨਾਂ ਇਸ ਤਰ੍ਹਾਂ ਨੇ: ਸਰਦਾਰ ਬੇਅੰਤ ਸਿੰਘ ਖੈਰਾਬਾਦ ਅੰਮ੍ਰਿਤਸਰ ਤੋਂ 2000 ਰੁਪਈਆ, ਕਿਰਪਾਲ ਸਿੰਘ ਖੈਰਾਬਾਦ ਤੋਂ 10,000 ਰੁਪਈਆ, ਪਿੰਡ ਨਹਿੜੂ ਵੱਲੋਂ 1000 ਰੁਪਈਆ, ਰਾਮ ਨਿਵਾਸ ਯਾਦਵ ਯੂਪੀ ਤੋਂ 1100 ਰੁਪਈਆ, ਲੰਬੜਦਾਰ ਸਿਕੰਦਰ ਸਿੰਘ ਲੁਧਿਆਣਾ 1100 ਰੁਪਈਆ, ਭਾਰਤੀ ਕਿਸਾਨ ਯੂਨੀਅਨ ਮਾਝਾ 2000 ਰੁਪਈਆ, ਸੁਖਦੇਵ ਸਿੰਘ ਜੀ ਸਾਹਨੇਵਾਲ 1100 ਰੁਪਈਆ, ਬਲਵੀਰ ਸਿੰਘ ਜੀ ਮਕਰੌੜ ਸਾਹਿਬ ਤੋਂ 200 ਰੁਪਈਆ, ਪਿੰਡ ਹੰਡਿਆਇਆ ਬਲਾਕ ਬਰਨਾਲਾ ਤੋਂ 500 ਰੁਪਈਆ। ਇਧਰਲੇ ਪਾਸੇ ਸਟੇਜ ਦੇ ਸੱਜੇ ਪਾਸੇ ਕਮੇਟੀ ਬੈਠੀ ਹੈ, ਹੋਰ ਵੀ ਜਿਨ੍ਹਾਂ ਨੇ ਸਹਾਇਤਾ ਸਟੇਜ ਨੂੰ, ਮੋਰਚੇ ਨੂੰ ਪਹੁੰਚਾਉਣੀ, ਉੱਥੇ ਆ ਕੇ ਪਹੁੰਚਾ ਸਕਦੇ ਹੋ। ਧੰਨਵਾਦ। ਬੇਨਤੀ ਕਰਾਂ ਬੇਅੰਤ ਸਿੰਘ ਜੀ ਦੋਦਾ, ਜ਼ਿਲ੍ਹਾ ਪ੍ਰਧਾਨ ਸ਼੍ਰੀ ਮੁਕਤਸਰ ਸਾਹਿਬ, ਬੁਲਾਰਿਆਂ ਨੂੰ ਬੇਨਤੀ ਹੈ, ਸਮਾਂ ਸਿਰਫ 2 ਮਿੰਟ ਦਾ, ਸਮੇਂ ਨੂੰ ਧਿਆਨ ਵਿੱਚ ਰੱਖ ਕੇ ਚੱਲਣਾ ਹੈ। ਬੇਅੰਤ ਸਿੰਘ ਜੀ ਦੋਦਾ, ਇਸ ਤੋਂ ਬਾਅਦ ਸੁਰਜੀਤ ਸਿੰਘ ਜੀ ਫਤਿਹਗੜ੍ਹ ਭਾਦਸੋਂ, ਜ਼ਿਲ੍ਹਾ ਪ੍ਰਧਾਨ ਸੰਗਰੂਰ, ਉਹ ਆ ਜਾਣ। ਆਓ ਜੀ ਬੇਅੰਤ ਸਿੰਘ।
ਪੰਜਾਬ ਅਤੇ ਹਰਿਆਣੇ ਦੇ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਹੋਏ ਕਿਸਾਨ ਵੀਰੋ, ਪਾਓ ਫਤਿਹ ਦੀ ਸਾਂਝ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਕਿਸੇ ਸ਼ਾਇਰ ਨੇ ਲਿਖਿਆ ਹੈ ਕਿ ਉੱਠ ਕਿਰਤੀਆ ਉੱਠ ਵੇ, ਹੁਣ ਉੱਠਣ ਦਾ ਵੇਲਾ, ਉੱਠ ਕਿਸਾਨਾ ਉੱਠ ਵੇ, ਹੁਣ ਉੱਠਣ ਦਾ ਵੇਲਾ। ਜੋ ਦੁਸ਼ਮਣ ਜ਼ਮੀਨ ਤੇਰੀ ਨੂੰ ਪੈ ਗਏ, ਤੋੜ ਦੇਈਂ ਉਹ ਗੁੱਟ ਵੇ, ਹੁਣ ਤੋੜਨ ਦਾ ਵੇਲਾ।
ਉੱਠ ਕਿਸਾਨਾ ਉੱਠ ਵੇ, ਹੁਣ ਉੱਠਣ ਦਾ ਵੇਲਾ। ਕਿਸਾਨ ਦੋਸਤੋ, ਹੁਣ ਸਮਾਂ ਆ ਗਿਆ ਹੈ ਇਹਨਾਂ ਜ਼ਾਲਮ ਸਰਕਾਰਾਂ ਦੇ ਖਿਲਾਫ ਖੜਨ ਦਾ। ਇਹੀ ਮੋਦੀ ਸਰਕਾਰ ਜਿਸ ਨੇ 2014 ਦੇ ਇਲੈਕਸ਼ਨਾਂ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਾਂਗੇ ਜੇ ਬੀਜੇਪੀ ਦੀ ਸਰਕਾਰ ਬਣਦੀ ਆ। ਇੱਥੋਂ ਤੱਕ ਕਿਹਾ ਸੀ ਕਿ ਸਾਡੀ ਕੈਬਨਿਟ ਦੀ ਪਹਿਲੀ ਮੀਟਿੰਗ ਦੇ ਵਿੱਚ ਮੈਂ ਆਪਣੇ ਹਰੇ ਪੈਨ ਦੇ ਨਾਲ ਇਹ ਗੱਲ ਲਿਖਾਂਗਾ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਾਰੰਟੀ ਤੇ ਸਵਾਮੀਨਾਥਨ ਦੀ ਰਿਪੋਰਟ ਦਿੱਤੀ ਜਾਂਦੀ ਆ। ਸੋ ਵੀਰੋ, ਪਰ ਇਹ ਮੋਦੀ ਸਰਕਾਰ ਸਾਡੇ ਉੱਤੇ ਉਲਟੇ ਇਹੋ ਜਿਹੇ ਕਾਨੂੰਨ ਬਣਾ ਕੇ ਸਾਡੀ ਕਿਸਾਨੀ ਨੂੰ ਖਤਮ ਕਰਨ ਤੇ ਤੁਲੀ ਹੋਈ ਆ। ਇਸ ਕਰਕੇ ਮੈਂ ਤਾਂ ਇਹੀ ਗੱਲ ਕਹੂੰਗਾ, ਤੁਸੀਂ ਹੌਸਲੇ ਬਣਾ ਕੇ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਧੰਨਵਾਦ। ਦੁਬਾਰਾ ਫਿਰ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਸ ਬਾਰਡਰ ਨੂੰ ਸਾਰੇ ਪਾਸਿਆਂ ਤੋਂ, ਜਿਹੜੇ ਪਾਸਿਓਂ ਸੜਕਾਂ ਰੋਡਾਂ ਪੈਂਦੀਆਂ, ਸਾਰੇ ਪਾਸਿਆਂ ਤੋਂ ਵੱਡੀ ਗਿਣਤੀ ਦੇ ਵਿੱਚ ਕਾਫਲੇ ਜਿਹੜੇ ਅੱਜ ਇੱਥੇ ਆ ਰਹੇ ਨੇ। ਪ੍ਰਸ਼ਾਸਨ ਕਿਸੇ ਪਾਸਿਓਂ ਵੀ ਕੋਈ ਪਰੇਸ਼ਾਨ ਕਰਨ ਦੀ ਕਿਸੇ ਨੂੰ ਕੋਸ਼ਿਸ਼ ਨਾ ਕਰੇ, ਵਰਨਾ ਸਾਨੂੰ ਜਿਹੜਾ ਮਜਬੂਰ ਕੀਤਾ ਜਾਊਗਾ ਫਿਰ। ਹੁਣ ਮੈਂ ਬੇਨਤੀ ਕਰਾਂ, ਸਮੇਂ ਦਾ ਧਿਆਨ ਰੱਖਿਓ 2 ਮਿੰਟ ਲਈ, ਲਵਜੀਤ ਸਿੰਘ ਜੀ ਦੱਦਾਹੂਰ, ਜ਼ਿਲ੍ਹਾ ਪ੍ਰਧਾਨ ਮੋਗਾ, ਬੀਕੇਯੂ ਏਕਤਾ ਸਿੱਧੂਪੁਰ, ਉਸ ਤੋਂ ਬਾਅਦ ਬਲਦੇਵ ਸਿੰਘ ਜੀ ਸੰਦੋਹਾ, ਜ਼ਿਲ੍ਹਾ ਪ੍ਰਧਾਨ ਬਠਿੰਡਾ, ਉਹ ਸਟੇਜ ਤੇ ਆ ਜਾਣ। ਸਮਾਂ 2 ਮਿੰਟ। ਲਵਜੀਤ ਸਿੰਘ ਜੀ ਦੱਦਾਹੂਰ, ਲਾਇਓ ਨਾਅਰੇ ਉੱਚੀ ਆਵਾਜ਼ ਦੇ ਨਾਲ। ਕਿਸਾਨ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਐਮਐਸਪੀ ਤੇ ਗਰੰਟੀ ਕਾਨੂੰਨ ਲਾਗੂ ਕਰੋ! ਡਾਕਟਰ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਕਰੋ!
ਲਾਗੂ ਕਰੋ, ਲਾਗੂ।
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਧੰਨਵਾਦ ਲਵਜੀਤ ਸਿੰਘ ਜੀ ਦੱਦਾਹੂਰ।
ਪੰਡਾਲ 'ਚ ਸਜੇ ਹੋਏ ਕਿਸਾਨ ਵੀਰੋ, ਮਾਤਾਵਾਂ ਤੇ ਭੈਣਾਂ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 40 ਦਿਨ ਤੋਂ ਸਾਡੀ ਕੌਮ ਦਾ ਜਰਨੈਲ, ਸਾਡੀ ਕਿਸਾਨੀ ਦਾ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ।
ਇਹ ਲੜਾਈ ਕਿਸੇ ਜਥੇਬੰਦੀ ਦੀ ਨਹੀਂ ਰਹਿ ਗਈ, ਇਹ ਲੜਾਈ ਪੂਰੇ ਭਾਰਤ ਦੇ ਕਿਸਾਨਾਂ ਦੀ ਹੈ। ਇਹ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਕੱਲੀ ਇੱਕ ਜਥੇਬੰਦੀ ਦੀ ਲੜਾਈ ਲਈ ਨਹੀਂ ਬੈਠੇ, ਕੱਲੇ ਪੰਜਾਬ ਦੀ ਕਿਸਾਨੀ ਲਈ ਨਹੀਂ ਬੈਠੇ, ਪੂਰੇ ਭਾਰਤ ਦੀ ਕਿਸਾਨੀ ਨੂੰ ਬਚਾਉਣ ਲਈ, ਪੂਰੇ ਭਾਰਤ ਦੀ ਜਵਾਨੀ ਨੂੰ ਬਚਾਉਣ ਲਈ ਆਪਣੀ ਜਾਨ ਦਾਅ ਤੇ ਲਾ ਕੇ ਬੈਠੇ ਨੇ। ਹੁਣ ਫਰਜ਼ ਸਾਡਾ ਬਣਦਾ, ਸਾਡਾ ਫਰਜ਼ ਬਣਦਾ ਕਿ ਅਸੀਂ ਘਰਾਂ ਤੋਂ ਨਿਕਲ ਕੇ ਜਿਸ ਤਰ੍ਹਾਂ ਅੱਜ ਇੱਥੇ ਸਜੇ ਆ, ਇਸੇ ਤਰ੍ਹਾਂ ਰੋਜ਼ਾਨਾ ਸਜੀਏ।
ਤੋਂ ਨਰਵਾਣੇ ਤੋਂ ਇਸ ਮਹਾਪੰਚਾਇਤ ਦੇ ਵਿੱਚ ਪਹੁੰਚਣ ਵਾਲੇ ਕਿਸਾਨਾਂ ਨੂੰ ਰੋਕ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ ਔਰ ਅਸੀਂ ਇਸ ਸਟੇਜ ਦੇ ਉੱਤੋਂ ਚੇਤਾਵਨੀ ਦੇਣੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ, ਭਲਾ ਹਰਿਆਣੇ ਤੋਂ, ਰਾਜਸਥਾਨ ਤੋਂ, ਪੰਜਾਬ ਤੋਂ, ਦੇਸ਼ ਦੇ ਕੋਨੇ-ਕੋਨੇ ਤੋਂ ਅੱਜ ਦੀ ਇਸ ਕਿਸਾਨ ਮਹਾਪੰਚਾਇਤ ਦੇ ਵਿੱਚ ਕਿਸਾਨਾਂ ਨੇ ਪਹੁੰਚਣਾ ਹੈ ਤੇ ਜੇਕਰ ਤੁਸੀਂ ਇਹ ਰਵੱਈਆ ਰੱਖਿਆ, ਕਿਸਾਨਾਂ ਨੂੰ ਜਗ੍ਹਾ ਜਗ੍ਹਾ ਰੋਕ ਕੇ ਉਹਨਾਂ ਨੂੰ ਪਰੇਸ਼ਾਨ ਕਰਨ ਵਾਲਾ ਰਵੱਈਆ ਰੱਖਿਆ, ਤਾਂ ਫਿਰ ਆਹ ਸੰਗਤ ਹੈ ਜਿਹੜੀ, ਇਹ ਫਿਰ ਥੋਥੋਂ ਸਾਂਭੀ ਨਹੀਂ ਜਾਣੀ। ਆਪਦਾ ਪੜ੍ਹਿਆ ਵਿਚਾਰ ਲਓ। ਅਸੀਂ ਬੇਨਤੀ ਕਰਦੇ ਹਾਂ, ਭਲਾਂ ਦੀ ਹਰਿਆਣਾ ਪੁਲਿਸ ਪ੍ਰਸ਼ਾਸਨ ਹੈ, ਭਲਾਂ ਦੀ ਪੰਜਾਬ ਪੁਲਿਸ ਪ੍ਰਸ਼ਾਸਨ ਹੈ, ਇਸ ਕਿਸਾਨ ਮਹਾਪੰਚਾਇਤ ਦੇ ਵਿੱਚ ਆਉਣ ਵਾਲੀ ਸੰਗਤ ਨੂੰ, ਆਉਣ ਵਾਲੇ ਲੋਕਾਂ ਨੂੰ ਕੋਈ ਰਾਹ ਵਿੱਚ ਪਰੇਸ਼ਾਨੀ ਨਾ ਕੀਤੀ ਜਾਵੇ। ਅਸੀਂ ਨਹੀਂ ਚਾਹੁੰਦੇ ਕੋਈ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਖੜ੍ਹੀ ਕੀਤੀ ਜਾਵੇ, ਤੁਸੀਂ ਆਪ ਜ਼ਿੰਮੇਵਾਰ ਹੋਵੋਗੇ। ਇਸ ਕਰਕੇ ਕਹੋ ਆਪਣੀਆਂ ਸਰਕਾਰਾਂ ਨੂੰ, ਜੇਕਰ ਤੁਹਾਨੂੰ ਇਹਨਾਂ ਚੀਜ਼ਾਂ ਦਾ ਅੜਿੱਕਾ ਹੈ ਤਾਂ ਉਹ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਮੰਨਣ ਤੇ ਨਾ ਕੋਈ ਪਰੇਸ਼ਾਨੀ ਆਵੇ ਤੇ ਨਾ ਕਿਸਾਨ ਪਰੇਸ਼ਾਨ ਹੋਣ। ਇਸ ਕਰਕੇ ਧਿਆਨ ਕਰੋ ਪ੍ਰਸ਼ਾਸਨ, ਕਿਸੇ ਵੀ ਪਾਸਿਓਂ ਕਿਸੇ ਸੰਗਤ ਨੂੰ ਇਸ ਕਾਨਫਰੰਸ ਵਿੱਚ ਆਉਣ ਲਈ ਨੂੰ ਰੋਕਿਆ ਨਾ ਜਾਵੇ। ਕੁਲਵਿੰਦਰ ਸਿੰਘ ਜੀ ਮਸਿਆਣਾ, ਜ਼ਿਲ੍ਹਾ ਪ੍ਰਧਾਨ ਜਲੰਧਰ, ਉਹ ਆਉਣ ਸਟੇਜ ਤੇ। ਕੁਲਵਿੰਦਰ ਸਿੰਘ ਜੀ ਮਸਿਆਣਾ, ਜ਼ਿਲ੍ਹਾ ਪ੍ਰਧਾਨ ਜਲੰਧਰ ਬੀਕੇਯੂ ਏਕਤਾ ਸਿੱਧੂਪੁਰ, ਉਹ ਆਪ ਦੇ ਨਾਲ ਆਪਣੀ ਗੱਲ ਸਾਂਝੀ ਕਰਨਗੇ। ਸਾਰੇ ਪੰਡਾਲ ਨੂੰ ਕਰੀਏ ਗਰਮ, ਨਾਅਰਿਆਂ ਦਾ ਜਵਾਬ ਨਾਅਰਿਆਂ ਵਿੱਚ ਬੜੇ ਜੋਸ਼ ਨਾਲ ਆਉਣਾ ਚਾਹੀਦਾ ਹੈ। ਇਹ ਆਵਾਜ਼ ਉਸ ਦਿੱਲੀ ਦਰਬਾਰ ਤੱਕ ਜਾਣੀ ਚਾਹੀਦੀ ਹੈ, ਜਿਹੜੇ ਲੋਕਾਂ ਦੇ ਮੰਨੀਆਂ ਹੋਈਆਂ ਮੰਗਾਂ ਨੂੰ ਮਨਵਾਉਣ ਲਈ ਤੁਸੀਂ ਆਏ ਹੋ। ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ। ਆਓ ਜੀ, ਕੁਲਵਿੰਦਰ ਸਿੰਘ ਜੀ ਮਸ਼ਿਆਣਾ, ਜ਼ਿਲ੍ਹਾ ਪ੍ਰਧਾਨ ਜਲੰਧਰ ਵੀ।